ਕਿ ਸਵਾਜਪੁਰ ਲਾਗੇ ਇੱਕ ਬੱਚੇ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ। ਪੂਰੀ ਜਾਣਕਾਰੀ ਲੈਣ ਲਈ ਅਸੀਂ ਰਾਹੋਂ ਥਾਣੇ ਵਿਖੇ ਪਹੁੰਚੇ ਹਾਂ। ਹਰਮੇਸ਼ ਲਾਲ ਪਿੰਡ ਬੈਰਸੀਆਂ ਤੋਂ ਨੇ, ਇਹਨਾਂ ਦਾ ਬੇਟਾ ਹੈ ਜਿਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਬੈਰਸੀਆਂ ਪਿੰਡ ਦੇ ਨੇ। ਬੈਰਸੀਆਂ ਪਿੰਡ ਤੋਂ ਮੈਡਮ ਸਰਪੰਚ ਪੁਸ਼ਪਾ ਦੇਵੀ ਜੀ ਨੇ, ਉਹਨਾਂ ਦੇ ਹਸਬੰਡ ਸਰਵਨ ਸਿੰਘ ਇੱਥੇ ਪਹੁੰਚੇ ਹੋਏ ਆ। ਇਹ ਪਰਿਵਾਰ ਹੈ ਜੋ ਇਸ ਸਮੇਂ ਪਰੇਸ਼ਾਨ ਹੈ ਔਰ ਹਰਮੇਸ਼ ਲਾਲ ਜੀ ਦੇ ਪਿਤਾ ਵੀ ਇੱਥੇ ਮੌਜੂਦ ਨੇ, ਮਿਸਿਸ ਇੱਥੇ ਕੋਲ ਆ।
ਨੰਗਾ ਹੋ ਕੇ ਮੇਰੇ ਤੋਂ ਬੱਚਾ ਖੋਹ ਲਿਆ। ਮੈਂ ਆਪਣਾ ਬੱਚਾ ਜਿਹਨੇ ਪੈਰ ਨਹੀਂ ਛੱਡਿਆ, ਇਹਨੇ ਗੱਲ ਨਹੀਂ ਛੱਡਿਆ।
ਅੱਛਾ।
ਇਹਨੇ ਗੱਲ ਨਹੀਂ ਛੱਡਿਆ, ਮੈਂ ਪੈਰ ਨਹੀਂ ਛੱਡਿਆ।
ਤੁਸੀਂ ਇਹਦੇ ਪੈਰ ਫੜ ਕੇ ਰੋਕਿਆ?
ਉਹਦਾ ਮੈਂ ਭੱਜ ਲਿਆ ਜਦੋਂ।
ਮਤਲਬ ਫੇਰ ਤਾਂ ਉਹ ਉਹ ਮਤਲਬ ਜੇ ਨਾ ਹਿੰਮਤ ਦਿਖਾਉਂਦੇ ਫਿਰ ਤਾਂ ਬੱਚਾ ਲੈ ਗਿਆ ਸੀ ਉਹ।
ਲੈ ਗਿਆ ਸੀ। ਜਦੋਂ ਅਸੀਂ ਪਿੱਛੇ ਨੂੰ ਮੈਂ ਤੁਰ ਕੇ ਆਇਆ ਨਾ ਵਾਪਸ, ਤੇ ਉਸ ਵੇਲੇ ਉਹ ਖੜਾ ਸੀ ਬੰਦਾ ਉੱਥੇ ਹੀ, ਤੇ ਨਾਲੇ ਤੇ ਪਹਿਲਾਂ ਤਾਂ ਅਹ ਇਹਨੂੰ ਕਹਿੰਦਾ ਸੀ, ਕਹਿੰਦਾ ਵੀ ਕੈਪਰੀ ਖੋਲੀ ਹੋਈ ਸੀ।
ਨੰਗਾ ਸੀ ਉੱਥੇ?
ਨੰਗਾ ਸੀ।
ਮੂੰਹ ਜ਼ਬਾਨੀ।
ਤੇ ਕਹਿੰਦਾ ਅੱਧ ਨੂੰ ਆਇਆ ਅੰਦਰ ਨੂੰ, ਇਹ ਘਬਰਾ ਗਈ ਵੀ ਵੀ ਪਤਾ ਨਹੀਂ ਕੌਣ ਆ। ਤੇ ਬਾਅਦ ਬੱਚੇ ਨੂੰ ਉਹਦਾ ਹੱਥ 'ਚੋਂ ਫੜਿਆ, ਖਿੱਚਣ ਲੱਗਿਆ ਸੀ ਤੇ ਇਹਨੇ ਪਾਤਾ ਰੌਲਾ। ਫਿਰ ਮੈਂ ਪਿੱਛੇ ਨੂੰ ਫੇਰ ਭੱਜਾ ਆਇਆ ਉਹਦੇ ਕੋਲ ਮੋਟਰਸਾਈਕਲ ਤੇ, ਉਹ ਮੇਰੇ ਤੇ ਜੋ ਭੱਜ ਗਿਆ ਸੀ। ਜਦ ਅਸੀਂ ਅੱਗੇ ਜਾ ਕੇ ਦੇਖਿਆ, ਉੱਥੇ ਹੈ ਨਹੀਂ ਸੀ, ਲੁੱਕ ਗਿਆ ਸੀ ਕਿਤੇ।
ਆ ਕੇ ਪਤਾ ਲੱਗਾ ਵੀ ਬੱਚੇ ਨੂੰ ਇਹ ਖਿੱਚਣ ਦੀ ਕੋਸ਼ਿਸ਼ ਕੀਤੀ ਔਰ ਕਮਾਦੀ ਦੇ ਵਿੱਚ ਵੜ ਗਿਆ। ਆਲੇ ਦੁਆਲੇ ਦੇ ਪਿੰਡ ਦਿਆਂ ਨੇ ਇਕੱਠੇ ਹੋ ਕੇ ਉਹਨੂੰ ਫੜ ਕੇ ਇੱਥੇ ਥਾਣੇ ਲੈ ਆਂਦਾ। ਅਸੀਂ ਕਹਿੰਦੇ ਆ ਵੀ ਇਦਾਂ ਦੇ ਬੰਦੇ ਨੂੰ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਔਰ
ਐਸਐਚਓ ਰੂਪਨੀਵ ਜੀ ਨਾਲ ਮੇਰੀ ਗੱਲਬਾਤ ਹੋਈ ਹੈ ਫੋਨ ਤੇ, ਉਹ ਗਸ਼ਤ ਤੇ ਕਿਤੇ ਗਏ ਹੋਏ ਆ ਤੇ ਉਹਨਾਂ ਨੇ ਵੀ ਸਾਡੀ ਗੱਲ ਜਿਹੜੀ ਹੈ ਬੜੇ ਹੀ ਵਿਸਥਾਰ ਚ ਸੁਣੀ ਔਰ ਉਹਨਾਂ ਨੇ ਕਿਹਾ ਕਿ ਇਨਸਾਫ ਹੋਵੇਗਾ।